ਇਹ ਵੀਡੀਓ ਜਿਨ੍ਹਾਂ ਨੇ ਡੌਗ ਰੱਖੇ ਨੇ ਜਾਂ ਜਿਨ੍ਹਾਂ ਨੇ ਡੌਗ ਰੱਖਣ ਦੀ ਸੋਚ ਰਹੇ ਨੇ, ਉਹਨਾਂ ਦੇ ਲਈ ਬਹੁਤ ਫਾਇਦੇ ਲਈ ਹੋਣ ਵਾਲੀ ਆ ਤੇ ਇਸ ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਜਰੂਰ ਧਿਆਨ ਨਾਲ ਸੁਣਿਓ। ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਆਪਣਾ YouTube channel ਨਵਾਂ ਬਣਾਉਣ ਲੱਗੇ ਆ ਤੇ ਜਿਹਦਾ ਨਾਮ ਹੈਗਾ Rich Farmer। ਅਸੀਂ ਇਸ ਚੈਨਲ ਦੇ ਉੱਤੇ ਡੌਗ ਰਿਲੇਟਡ ਵੀਡੀਓ ਪਾਇਆ ਕਰਾਂਗੇ, ਜਿਵੇਂ ਡੌਗ ਹੋ ਗਏ, ਕਬੂਤਰ ਹੋ ਗਏ ਜਾਂ ਹੋਰ ਆਪਣੇ ਜੇ ਵੀ ਵਿਰਾਸਤੀ ਖੇਡਾਂ ਹੈਗੀਆਂ ਨੇ, ਉਹਦੇ ਰਿਲੇਟਡ ਵੀਡੀਓ ਪਾਇਆ ਕਰਾਂਗੇ। ਸਾਨੂੰ ਡੌਗ ਦੇ ਵਿੱਚ ਕੰਮ ਕਰਦੇ ਹੋਏ 10-12 ਸਾਲ ਦਾ ਐਕਸਪੀਰੀਅੰਸ ਹੈਗਾ ਆ, ਜਿਸ ਐਕਸਪੀਰੀਅੰਸ ਦੇ ਨਾਲ ਅਸੀਂ ਲਾ ਲਓ ਤੁਸੀਂ ਜਿਵੇਂ ਕੁੱਤਿਆਂ ਦੇ ਬਾਰੇ ਨੌਲੇਜ ਹੋ ਗਈ, ਜਿਵੇਂ ਉਹਨਾਂ ਦਾ ਮੈਡੀਕਲ ਦਾ ਹੋ ਗਿਆ, ਜਾਂ ਫਿਰ ਜਿੰਨੀ ਵੀ ਰਿਲੇਟਡ ਜੋ ਵੀ ਜਾਣਕਾਰੀ ਹੁੰਦੀ ਆ, ਜਿਵੇਂ ਮੈਡੀਕਲ ਟਰੀਟਮੈਂਟ ਹੋ ਗਿਆ ਜਾਂ ਡਾਈਟ ਦਾ ਹੋ ਗਿਆ ਜਾਂ ਬਰੀਡਿੰਗ ਦਾ ਹੋ ਗਿਆ, ਜਾਂ ਕਹਿ ਲਓ ਕਿਵੇਂ ਕੁਆਲਿਟੀ ਚੈੱਕ ਕਰਨੀ ਆ ਆਪਾਂ ਨੇ, ਜੋ ਵੀ ਡੌਗ ਦੇ ਰਿਲੇਟਡ ਜੋ ਵੀ ਕਿਸੇ ਦੀ ਲੋਕਾਂ ਦੀ ਜਿਵੇਂ ਜਿਵੇਂ ਸਾਨੂੰ ਕਮੈਂਟ ਆਈ ਜਾਇਆ ਕਰਨਗੇ, ਜੋ ਵੀ ਇਨਕੁਆਇਰੀ ਹੋਇਆ ਕਰੂਗੀ, ਅਸੀਂ ਉਸ ਰਿਲੇਟਡ ਵੀਡੀਓ ਪਾਉਂਦੇ ਰਿਹਾ ਕਰਾਂਗੇ। ਸਾਨੂੰ ਡੌਗ ਦੇ ਵਿੱਚ ਕੰਮ ਕਰਦੇ ਨੂੰ ਘੱਟੋ ਘੱਟ 10-12 ਸਾਲ ਹੋ ਗਏ ਤੇ ਅਸੀਂ ਇੰਸਟਾਗ੍ਰਾਮ ਤੇ ਸਾਡਾ ਪੱਪ ਯਾਰਡ ਦੇ ਨਾਮ ਤੋਂ ਸਾਡਾ ਪੇਜ ਬਣਾਇਆ ਹੋਇਆ ਆ। ਉੱਥੇ ਸਾਨੂੰ ਬਹੁਤ ਸਾਰੇ ਸਾਡੇ ਚਾਹਣ ਵਾਲੇ ਜਾਂ ਜਿਨ੍ਹਾਂ ਨੇ ਸਾਡੇ ਨਾਲ ਸਾਤੋਂ ਡੌਗ ਲਿਆ ਜਾਂ ਜਿਨ੍ਹਾਂ ਜੋ ਲੈਣ ਦੀ ਸੋਚਦੇ ਨੇ, ਹੈ ਨਾ, ਤੇ ਉਹਨਾਂ ਨਾਲ ਬਹੁਤ ਟਾਈਮ ਤੋਂ ਅਸੀਂ ਜੁੜੇ ਹੋਏ ਹਾਂ ਤੇ ਸਾਡੇ ਨਾਲ ਘੱਟੋ ਘੱਟ 5-6 ਹਜ਼ਾਰ ਲੋਕ ਸਾਡੇ ਨਾਲ ਹੁਣ ਤੱਕ ਜੁੜਿਆ ਹੋਇਆ ਆ। ਬਹੁਤ ਸਾਰੇ, ਬਹੁਤ ਸਾਰੇ ਲੋਕਾਂ ਦੀਆਂ ਇਨਕੁਆਇਰੀਆਂ ਆਉਂਦੀਆਂ ਨੇ, ਚਾਹੇ ਉਹਨਾਂ ਨੇ ਸਾਡੇ ਤੋਂ ਬੱਚਾ ਲਿਆ ਜਾਂ ਕਿਸੇ ਹੋਰ ਤੋਂ ਬੱਚਾ ਲਿਆ, ਕਿਸੇ ਨੂੰ ਡਾਈਟ ਦੀ ਪ੍ਰੋਬਲਮ ਹੁੰਦੀ ਆ ਜਾਂ ਸਾਡੇ ਬੱਚੇ ਦੇ ਖਾਰਸ਼ ਹੋ ਗਈ ਜਾਂ ਸਾਡੇ ਬੱਚੇ ਨੂੰ ਆਹ ਦਿੱਕਤ ਆ ਰਹੀ ਹੈ। ਬਹੁਤ ਸਾਰੇ ਲੋਕਾਂ ਦੀਆਂ ਐਵੇਂ ਦੀਆਂ ਸਾਨੂੰ ਕਾਲਸ ਵਗੈਰਾ ਆਉਂਦੀਆਂ ਨੇ ਤੇ ਅਸੀਂ ਬਾਰ-ਬਾਰ ਖੁਦ ਵੀ ਲੋਕਾਂ ਦੇ ਇਹ ਹੁੰਦਾ ਸੀਗਾ ਕਿ ਬਾਈ ਤੁਸੀਂ ਕਿਸੇ ਵੀਡੀਓ ਦੇ ਵਿੱਚ ਬਣਾ ਕੇ ਇੱਕ ਐਵੇਂ ਦੀਆਂ ਵੀਡੀਓ ਤਿਆਰ ਕਰ ਦਿਓ ਕਿ ਜਿਹਦੇ 'ਚ ਸਾਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਮੈਸੇਜ ਜਾਂ ਕਾਲਾਂ ਵਗੈਰਾ ਆਉਂਦੀਆਂ ਨੇ ਕਿ ਸਾਨੂੰ ਡਾਈਟ ਦਾ ਦੱਸੋ ਜਾਂ ਕਿਸੇ ਦੇ ਬੱਚੇ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹ ਸਾਨੂੰ ਡਾਕਟਰ ਤੋਂ ਪਹਿਲਾਂ ਸਾਡੇ ਨਾਲ ਕੰਟੈਕਟ ਕਰਦੇ ਆ ਕਿ ਸਾਨੂੰ ਇਹ ਸਾਡੇ ਬੱਚੇ ਨੂੰ ਇਹ ਦਿੱਕਤ ਆ ਰਹੀ ਹੈ ਤੇ ਇਹਦਾ ਆਪਾਂ ਕੀ ਟਰੀਟਮੈਂਟ ਕਰਾਈਏ। ਜਦੋਂ ਅਸੀਂ ਇਹ ਜਦੋਂ ਕਰਦੇ ਨੂੰ ਬਹੁਤ ਸਾਡਾ ਵੀ ਟਾਈਮ ਖਰਾਬ ਹੁੰਦਾ ਹੈ ਤੇ ਬਹੁਤ ਸਾਰੇ ਲੋਕਾਂ ਦੀ ਇਹ ਇਨਕੁਆਇਰੀਆਂ ਰਹਿੰਦੀਆਂ ਨੇ, ਤਾਂ ਅਸੀਂ ਸੋਚਿਆ ਕਿ ਅਸੀਂ ਕਿਉਂ ਨਾ ਬਾਰ-ਬਾਰ ਲੋਕਾਂ ਨੂੰ ਸਮਝਾਉਣ ਦੀ ਬਜਾਏ ਜਾਂ ਜਿੰਨਾ ਹੋ ਸਕਿਆ ਅਸੀਂ ਵੀਡੀਓ ਦੇ ਰਾਹੀਂ ਤੁਹਾਨੂੰ ਦੱਸਦੇ ਰਿਹਾ ਕਰਾਂਗੇ, ਜਿਹਦੇ ਨਾਲ ਤੁਹਾਡੀ ਵੀ ਨੌਲੇਜ ਦੇ ਵਿੱਚ ਵਾਧਾ ਹੋਊਗਾ ਤੇ ਸਾਨੂੰ ਵੀ ਥੋੜ੍ਹਾ ਆਸਾਨ ਹੋ ਜਾਊਗਾ। ਜਾਂ ਜੋ ਲੋਕ ਚਲੋ ਜਿਨ੍ਹਾਂ ਨੇ ਨਹੀਂ ਵੀ ਡੌਗ ਪਰਚੇਜ਼ ਕਰਨਾ ਜਾਂ ਜਿਨ੍ਹਾਂ ਦੇ ਰੱਖੇ ਵੀ ਹੋਏ ਨੇ, ਹੈ ਨਾ, ਉਹਨਾਂ ਨੂੰ ਵੀ ਇਹਦੇ ਨਾਲ ਹੈਲਪ ਮਿਲੂਗੀ ਕਿ ਡੌਗ ਦੀ ਡਾਈਟ ਕੀ ਆਪਾਂ ਉਹਨੂੰ ਡੌਗ ਨੂੰ ਡਾਈਟ ਦੇਣੀ ਹੈ। ਕਿਸੇ ਦਾ ਡੌਗ ਤਕੜਾ ਨਹੀਂ ਹੋ ਰਿਹਾ ਤਾਂ ਆਪਾਂ ਡੌਗ ਨੂੰ ਡਾਕਟਰ ਕੋਲੇ ਕਦ ਲੈ ਕੇ ਜਾਣਾ ਆ ਤੇ ਡੌਗ ਨੂੰ ਆਪਾਂ ਕਿਵੇਂ ਦਾ ਟੈਂਪਰੇਚਰ ਮੇਨਟੇਨ ਕਰਕੇ ਰੱਖਣਾ ਆ, ਤੇ ਜਾਂ ਫਿਰ ਆਪਾਂ ਕਹਿ ਲਈਏ ਕਿ ਡੌਗ ਨੂੰ ਡਾਈਟ ਕਿਹੋ ਜਿਹੀ ਆਪਾਂ ਦੇਣੀ ਹੈ ਤੇ ਕਿੰਨੇ ਕਦੋਂ ਕਦੋਂ ਉਹਦੇ ਇੰਜੈਕਸ਼ਨ ਲੱਗਣੇ ਨੇ। ਸਾਨੂੰ ਬਾਰ-ਬਾਰ ਲੋਕ ਫੋਨ ਕਰਦੇ ਆ ਇਸ ਰਿਲੇਟਡ, ਤਾਂ ਅਸੀਂ ਇਸੇ ਸਾਰੇ ਚੀਜ਼ ਦਾ ਸਮਾਧਾਨ ਕਰਨ ਵਾਸਤੇ ਅਸੀਂ ਇਹੀ ਸੋਚਿਆ ਕਿ ਅਸੀਂ ਵੀਡੀਓ ਦੇ ਰਾਹੀਂ ਕਿ ਇਹ ਚੀਜ਼ਾਂ ਵੀ ਸਾਰੀਆਂ ਪ੍ਰੋਵਾਈਡ ਕਰੀਏ ਵੀਡੀਓ ਦੇ ਵਿੱਚ। ਤੇ ਜਿਵੇਂ ਜਿਵੇਂ ਸਾਡੀਆਂ ਵੀਡੀਓ ਅਸੀਂ ਅੱਗੇ ਤੁਸੀਂ ਦੇਖਦੇ ਰਹੋਗੇ, ਜਿਵੇਂ ਜਿਵੇਂ ਜੋ ਵੀ ਅਸੀਂ ਬੱਚੇ ਨਵੇਂ ਤਿਆਰ ਕਰ ਰਹੇ ਹਾਂ ਜਾਂ ਜੋ ਸਾਡੇ ਕੋਲ ਪੁਰਾਣੇ ਡੌਗ ਹੈਗੇ ਆ, ਉਹਨਾਂ ਦੀਆਂ ਅਸੀਂ ਵੀਡੀਓ ਪਾਉਂਦੇ ਰਿਹਾ ਕਰਾਂਗੇ, ਤਾਂ ਕਿ ਜੋ ਬੰਦਿਆਂ ਨੇ ਨਵੇਂ ਡੌਗ ਲਏ ਨੇ ਉਹ ਵੀ ਉੱਥੋਂ ਜਾਣਕਾਰੀ ਲੈ ਸਕਣ, ਜਾਂ ਜਿਨ੍ਹਾਂ ਕੋਲ ਪੁਰਾਣੇ ਡੌਗ ਰੱਖੇ ਹੋਏ ਨੇ ਉਹ ਵੀ ਉੱਥੋਂ ਜਾਣਕਾਰੀ ਲੈ ਸਕਣ। ਇਸ ਟਾਈਮ ਦੇ ਉੱਤੇ ਅਸੀਂ 6-7 ਬਰੀਡਾਂ ਦੇ ਉੱਤੇ ਕੰਮ ਕਰ ਰਹੇ ਹਾਂ, ਤੇ ਜਿਹਦੇ ਬਾਰੇ ਤੁਹਾਨੂੰ ਅਸੀਂ ਅੱਗੇ ਅੱਗੇ ਸਾਰੇ ਆਪਣੇ ਡੌਗ ਵੀ ਦਿਖਾਉਂਦੇ ਰਹਾਂਗੇ। ਇੱਥੇ ਅਸੀਂ ਜਿੱਥੇ ਬੈਠੇ ਹਾਂ, ਇਹ ਅਸੀਂ ਨਵਾਂ ਕੈਨਲ ਤਿਆਰ ਕਰਿਆ। ਇਸ ਟਾਈਮ ਅਸੀਂ ਸਾਰੇ ਡੌਗ ਇੱਥੇ ਸ਼ਿਫਟ ਕਰ ਦਿੱਤੇ ਆ, ਤੇ ਤੁਹਾਨੂੰ ਅਸੀਂ ਕੈਨਲ ਦੇ ਬਾਰੇ ਵੀ ਜਾਣਕਾਰੀ ਅਗਲੀ ਵੀਡੀਓ ਦੇ ਵਿੱਚ ਪਾਉਂਦੇ ਰਹਾਂਗੇ। ਇੱਕ ਅਸੀਂ ਬਹੁਤ ਜ਼ਰੂਰੀ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਲੋੜ ਵੀ ਹੈ, ਤੇ ਆਪਾਂ ਕਹਿ ਲਓ ਕਿ ਇੱਕ ਮੁਹਿੰਮ ਵੀ ਚਲਾਉਣ ਲੱਗੇ ਹਾਂ, ਜਿਹਦੇ ਬਾਰੇ ਅਸੀਂ ਤੁਹਾਨੂੰ ਡਿਟੇਲ ਦੇ ਵਿੱਚ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਇੱਕ ਅਸੀਂ ਨਵਾਂ ਕੰਮ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਕਿ ਜਿਹਨੇ ਬੰਦੇ ਨੇ ਵੀ ਡੌਗ ਲੈਣਾ ਆ, ਕਿ ਉਹ ਸਾਨੂੰ ਕਾਲ ਮੈਸੇਜ ਕਰੇ ਤੇ ਅਸੀਂ ਉਹਨੂੰ ਡਾਇਰੈਕਟ ਬਰੀਡਰ ਨਾਲ ਅੱਗੇ ਮਿਲਾ ਸਕੀਏ। ਜੋ ਵੀ ਜਿਵੇਂ ਕਿਸੇ ਨੇ ਆਪਣਾ ਜਰਮਨ ਸ਼ੈਫਰਡ ਲੈਣਾ ਆ, ਤੇ ਜੋ ਵੀ ਬੰਦਾ ਜਰਮਨ ਸ਼ੈਫਰਡ ਦਾ ਸਪੈਸ਼ਲ ਕੰਮ ਕਰਦਾ ਆ, ਅਸੀਂ ਸਿੱਧਾ ਡਾਇਰੈਕਟ ਉਸ ਬਰੀਡਰ ਦਾ ਨੰਬਰ ਦੇਵਾਂਗੇ, ਜਿਹਦੇ 'ਚ ਕਸਟਮਰ ਨੂੰ ਵੀ ਬਹੁਤ ਵਾਰੀ ਫਰਾਡ ਹੋਣੋਂ ਵੀ ਜਿਹਦੇ ਵਿੱਚ ਬਚੂਗਾ, ਕਸਟਮਰ ਦਾ ਡੀਲਰਾਂ ਕੋਲੋਂ ਪੈਸਾ ਵੀ ਬਚੂਗਾ, ਤੇ ਇੱਕ ਬਰੀਡਰ ਨੂੰ ਵੀ ਉਹਦਾ ਚੰਗਾ ਮੁੱਲ ਮਿਲੂਗਾ। ਤੇ ਦੇ ਵਿੱਚ ਤੁਸੀਂ ਸਾਡੇ ਸਾਰੇ ਡੌਗ ਵੀ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ। ਅਸੀਂ ਛੋਟੇ ਬੱਚੇ ਵੀ ਤਿਆਰ ਕਰ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਸ਼ੋਅ ਲਾਈਨ ਦੇ ਵਿੱਚ, ਜੇ ਸ਼ੋਅ ਲਾਈਨ ਦੇ ਲਈ ਤਿਆਰ ਕਰਨਾ ਆ, ਤੇ ਕੁਝ ਬੱਚੇ ਅਸੀਂ ਤਿਆਰ ਕਰ ਰਹੇ ਹਾਂ ਜਿਹੜੇ ਬਰੀਡਿੰਗ ਦੇ ਲਈ ਅਸੀਂ ਅੱਗੇ ਵਰਤਣੇ ਨੇ। ਅਸੀਂ ਤੁਹਾਨੂੰ ਉਹਨਾਂ ਬਾਰੇ ਵੀ ਡੇ ਬਾਏ ਡੇ ਉਹਨਾਂ ਦੀ ਪੂਰੀ ਜਾਣਕਾਰੀ ਦਿੰਦੇ ਰਹਾਂਗੇ ਵੀਡੀਓ ਦੇ ਰਾਹੀਂ। ਤੇ ਤੁਹਾਨੂੰ ਵੀ ਇੱਕ ਰਿਕੁਐਸਟ ਹੈ, ਜੋ ਵੀ ਡੌਗ ਲਵਰ ਨੇ ਜਾਂ ਜੋ ਵੀ ਆਪਣਾ ਬਰਡਸ ਨੂੰ ਪਿਆਰ ਕਰਨ ਵਾਲੇ ਨੇ, ਤੇ ਉਹਨਾਂ ਨੂੰ ਰਿਕੁਐਸਟ ਹੈ ਕਿ ਸਾਡੇ ਪੇਜ ਨਾਲ ਜ਼ਰੂਰ ਜੁੜੇ ਰਹੋ, ਕਿਉਂਕਿ ਅਸੀਂ ਆਪਣੇ ਬਰੀਡਿੰਗ ਐਕਸਪੀਰੀਅੰਸ ਦੇ ਹਿਸਾਬ ਨਾਲ ਤੁਹਾਨੂੰ, ਜਿਵੇਂ ਸਾਨੂੰ 10-12 ਸਾਲ ਹੋ ਗਏ ਘੱਟੋ ਘੱਟ ਡੌਗ ਬਰੀਡਿੰਗ ਦੇ ਵਿੱਚ ਕੰਮ ਕਰਦੇ ਹੋਏ, ਅਸੀਂ ਆਪਦੇ ਐਕਸਪੀਰੀਅੰਸ ਦੇ ਨਾਲ ਹਿਸਾਬ ਨਾਲ ਜਿੰਨਾ ਤੁਹਾਨੂੰ ਜਾਣਕਾਰੀ ਦੇਣ 'ਚ ਸਫਲ ਰਹੇ, ਉਨਾ ਹੀ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਦੇਵਾਂਗੇ, ਤਾਂ ਕਿ ਇੱਕ ਆਮ ਬੰਦੇ ਨੂੰ ਡਾਕਟਰ ਕੋਲੋਂ ਜਾਣ ਤੋਂ, ਬਾਰ-ਬਾਰ ਡਾਕਟਰ ਕੋਲੇ ਜਾਣ ਤੋਂ ਬਚਾਇਆ ਜਾ ਸਕੇ। ਸਾਡੇ ਨਾਲ ਪੰਜਾਬ ਦੇ ਬਹੁਤ ਸਾਰੇ ਬਰੀਡਰ ਜੁੜੇ ਹੋਏ ਨੇ, ਤਕਰੀਬਨ ਪੰਜਾਬ, ਦਿੱਲੀ, ਹਰਿਆਣੇ ਦੇ ਬਹੁਤ ਸਾਰੇ ਬਰੀਡਰ ਜੁੜੇ ਹੋਏ ਨੇ। ਤੇ ਜਿਵੇਂ ਅਸੀਂ ਕਿਸੇ ਹੋਰ ਕੈਨਲ ਦੇ ਵਿੱਚ ਜਾਂਦੇ ਰਹਿੰਦੇ ਹਾਂ, ਤੇ ਉੱਥੋਂ ਦਾ ਵੀ ਅਸੀਂ ਤੁਹਾਨੂੰ ਸਾਰੇ ਉਹਨਾਂ ਦੇ ਵੀ ਡੌਗ ਵਗੈਰਾ ਦਿਖਾਇਆ ਕਰਾਂਗੇ, ਤੇ ਉਹਨਾਂ ਨੇ ਕਿਵੇਂ ਕੈਨਲ ਤਿਆਰ ਕਰਿਆ ਹੋਇਆ, ਜਿਹੜੇ ਬੰਦੇ ਨੇ ਨਵਾਂ ਆਪਣਾ ਸੈਟਅਪ ਤਿਆਰ ਕਰਨਾ ਆ, ਕੀ ਕੀ ਗੱਲਾਂ ਦਾ ਧਿਆਨ ਰੱਖੇ, ਅਸੀਂ ਤੁਹਾਨੂੰ ਸਾਰੀਆਂ ਵੀਡੀਓ ਦੇ ਰਾਹੀਂ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਦੇ ਰਹਾਂਗੇ। ਤੇ ਹਰ ਰੋਜ਼ ਤੁਹਾਨੂੰ ਇੱਕ ਮੋਟੀਵੇਸ਼ਨ ਦੇ ਲਈ ਜਾਂ ਇੱਕ ਡੌਗ ਦੇ ਨਾਲ ਪਿਆਰ ਕਰਨ ਲਈ ਹਰ ਤੀਜੇ ਚੌਥੇ ਦਿਨ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਵਲੌਗਸ ਦੇ ਰਾਹੀਂ ਇੱਕ ਅਸੀਂ ਹੋਰ ਕੰਮ ਵੀ ਨਵਾਂ ਸਟਾਰਟ ਕਰਨ ਲੱਗੇ ਹਾਂ। ਜੋ ਵੀ ਅਸੀਂ ਆਪਣੇ ਕੈਨਲ ਤੋਂ ਆਪਣਾ ਪੱਪੀ ਦਿਆ ਕਰਾਂਗੇ। ਤੁਹਾਨੂੰ ਪਤਾ ਹੈ ਅੱਜ ਦੇ ਟਾਈਮ ਦੇ ਵਿੱਚ ਗਰਮੀ ਬਹੁਤ ਹੈ ਅਤੇ ਬੂਟੇ ਦਰਖਤ ਵਗੈਰਾ ਘੱਟਦੇ ਜਾ ਰਹੇ ਨੇ। ਜੋ ਵੀ ਬੰਦਾ ਸਾਡੇ ਤੋਂ ਪੱਪੀ ਪਰਚੇਜ਼ ਕਰਿਆ ਕਰੂਗਾ, ਉਸ ਬੰਦੇ ਨੂੰ ਅਸੀਂ ਇੱਕ ਬੂਟਾ ਵੀ ਨਾਲ ਦਿਆ ਕਰਾਂਗੇ, ਜਿਹੜਾ ਆਪਣੇ ਪੱਪੀ ਨੂੰ ਲੈ ਕੇ ਆਉਣ ਦੀ ਖੁਸ਼ੀ 'ਚ ਇੱਕ ਬੂਟਾ ਵੀ ਲਗਾਵੇ ਅਤੇ ਉਹਦੀ ਰੱਖ ਰਖਾਵ ਅਤੇ ਸਾਂਭ ਸੰਭਾਲ ਵੀ ਕਰੇ, ਤਾਂ ਕਿ ਆਪਾਂ ਬੂਟੇ ਲਾਉਣ ਦੇ ਵਿੱਚ ਆਪਾਂ ਵੀ ਆਪਣਾ ਯੋਗਦਾਨ ਪਾ ਸਕੀਏ ਪੱਪੀ ਦੇ ਨਾਲ ਨਾਲ, ਤਾਂ ਕਿ ਆਪਣਾ ਬੂਟਾ ਵੀ ਵੱਡਾ ਹੋਵੇ ਅਤੇ ਉਹਦੀ ਰੱਖ ਰਖਾਵ ਅਤੇ ਉਹਦੀ ਸਾਂਭ ਸੰਭਾਲ ਦੇ ਵਿੱਚ ਅਤੇ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਆਪਾਂ ਵੀ ਆਪਣਾ ਯੋਗਦਾਨ ਪਾ ਸਕੀਏ। ਇਹ ਆਪਣੇ ਲਈ ਬਹੁਤ ਜ਼ਰੂਰੀ ਇੱਕ ਕਦਮ ਆ। ਅੱਜ ਤੁਹਾਨੂੰ ਅਸੀਂ ਆਪਣੇ ਕੈਨਲ ਦੇ ਉੱਤੇ ਵੀ ਥੋੜ੍ਹੀ ਜਿਹੀ ਝਾਤ ਮਰਾਵਾਂਗੇ, ਪਰ ਇਸ ਡੌਗਸ ਦੀ ਅਤੇ ਕੈਨਲ ਦੇ ਬਾਰੇ ਜਾਣਕਾਰੀ ਤੁਹਾਨੂੰ ਅਸੀਂ ਅਗਲੇ ਵੀਡੀਓਆਂ ਦੇ ਵਿੱਚ ਦਿੰਦੇ ਰਹਾਂਗੇ। ਅਤੇ ਇਹ ਅਸੀਂ ਕੈਨਲ ਜੋ ਹੁਣ ਲਾ ਲਓ 2-3 ਮਹੀਨਿਆਂ ਤੋਂ ਅਸੀਂ ਆਪਣਾ ਇਹ ਨਵਾਂ ਸੈਟਅਪ ਤਿਆਰ ਕਰਿਆ ਆ। ਇੱਥੇ ਸਾਡੇ ਕੋਲੇ ਬਹੁਤ ਸਾਰੇ ਡੌਗ। ਅਸੀਂ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਤੁਹਾਨੂੰ ਇੱਕ ਹੋਰ ਵੀ ਬਹੁਤ ਚੰਗੀ ਜਾਣਕਾਰੀ ਦੇਣ ਵਾਲੇ ਹਾਂ। ਜਿਵੇਂ ਅਲੱਗ-ਅਲੱਗ ਸ਼ਹਿਰ ਦੇ ਵਿੱਚ ਅਲੱਗ-ਅਲੱਗ ਡਾਕਟਰ ਵੀ ਹੈਗੇ ਨੇ ਅਤੇ ਅਲੱਗ-ਅਲੱਗ ਫੀਡ ਦੀ ਵੀ ਹਰ ਇੱਕ ਨੂੰ ਪ੍ਰੋਬਲਮ ਰਹਿੰਦੀ ਹੈ, ਅਤੇ ਅਸੀਂ ਕਿਹੜੇ ਸ਼ਹਿਰ ਦੇ ਵਿੱਚ ਸਾਡੀ ਨਿਗਾਹ ਦੇ ਨਾਲ ਕਿਹੜਾ ਡਾਕਟਰ ਚੰਗਾ ਆ ਅਤੇ ਕਿਹੜਾ ਕਿੱਥੋਂ ਤੁਹਾਨੂੰ ਹੋਲਸੇਲ ਰੇਟ ਦੇ ਵਿੱਚ ਫੀਡ ਮਿਲ ਸਕਦੀ ਹੈ, ਕਿਉਂਕਿ ਫੀਡ ਦੀ ਪ੍ਰੋਬਲਮ ਬਹੁਤ ਰਹਿੰਦੀ ਹੈ। ਕੋਈ 10% ਆਫ ਦਿੰਦਾ ਆ, ਕੋਈ ਪ੍ਰਿੰਟ ਰੇਟ ਦਿੰਦਾ ਆ, ਕੋਈ 20% ਆਫ ਦਿੰਦਾ ਆ। ਜਿੱਥੋਂ ਤੁਹਾਨੂੰ ਹੋਲਸੇਲ ਰੇਟ ਦੇ ਉੱਤੇ ਫੀਡ ਮਿਲ ਸਕਦੀ ਆ, ਅਤੇ ਅਸੀਂ ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਦਿਆ ਕਰਾਂਗੇ। ਅਤੇ ਗਰੂਮਿੰਗ ਵਾਲੇ ਹੁੰਦੇ ਨੇ ਜਾਂ ਡੌਗ ਦੇ ਰਿਲੇਟਡ ਹੋਰ ਵੀ ਅਸੈਸਰੀ ਵਾਲੇ ਹੁੰਦੇ ਆ, ਅਸੀਂ ਜਿਹੜੀ ਜਿਹੜੀਆਂ ਸ਼ੋਪ ਦੇ ਉੱਤੋਂ ਤੁਹਾਨੂੰ ਸਸਤਾ ਸਮਾਨ ਮਿਲੂਗਾ ਜਾਂ ਤੁਹਾਡੇ ਲਈ ਜੋ ਬੈਸਟ ਚੀਜ਼ ਹੋਊਗੀ, ਅਸੀਂ ਉਹਦੀ ਵੀ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਦਿਆ ਕਰਾਂਗੇ।